ਬਾਪੂ, ਪਤਾ ਕੀ ਹੈ, ਅੱਜ ਸ਼ਹੀਦੀ ਦਿਹਾੜਾ ਸਰਦਾਰ ਕਰਤਾਰ ਸਿੰਘ ਸਰਾਭੇ ਦਾ। ਹੁਣ ਕਰਤਾਰ ਸਿੰਘ ਸਰਾਭਾ ਕੌਣ ਸੀਗਾ? ਉਹ ਸੀ ਬਾਪੂ ਜਿਹੜਾ 15 ਸਾਲ ਦੀ ਉਮਰ ਦਾ ਸੀਗਾ ਜਦੋਂ ਅਮਰੀਕਾ ਗਿਆ। ਬਾਪੂ, ਅੱਜ ਦੇ ਬੰਦੇ ਸੋਚਦੇ ਆ ਵੀ ਹਨਾ ਜਾ ਵੜ ਗਏ। ਉੱਥੇ ਜਾ ਕੇ ਉਹਨੇ ਗਦਰੀ ਲਹਿਰ ਦੇ ਵਿੱਚ ਹਿੱਸਾ ਲਿਆ ਬਾਪੂ। ਉੱਥੇ ਜਾ ਕੇ ਉਹਨੂੰ ਪਤਾ ਲੱਗਿਆ ਵੀ ਸਾਡਾ ਦੇਸ਼ ਗੁਲਾਮ ਹੈ, ਸਾਡੇ ਲੋਕਾਂ ਨੂੰ ਲੁੱਟਿਆ ਜਾਂਦਾ, ਸਾਡੇ ਲੋਕਾਂ ਨੂੰ ਕੁੱਟਿਆ ਜਾਂਦਾ। ਫਿਰ ਦੇਖ ਲਓ, ਇੰਨਾ ਟੈਲੈਂਟਡ ਸੀ ਬਾਈ। ਤੇਰੀ ਉਮਰ ਕਿੰਨੀ ਮੁੰਡਿਆ? ਆਈ ਉਰੇ 20 ਸਾਲ ਆ, ਤੈਥੋਂ 1 ਸਾਲ ਛੋਟਾ ਸੀ ਜਦੋਂ ਅੱਜ ਦੇ ਦਿਨ। ਆ ਜਾ, ਕੁਝ ਪਤਾ ਜਾ, ਆਪਾਂ ਗੱਲਬਾਤ ਕਰਦੇ ਆ ਯਾਰ। ਅੱਜ ਦਾ ਇਹਦੀ 20 ਸਾਲ ਉਮਰ ਆ, ਪੁੱਤ ਤੇਰੀ ਕਿੰਨੀ ਹੈ? ਉਹ ਛੋਟਾ ਕਿੰਨੀ ਆ? 12 ਸਾਲ ਆ। ਦੇਖ ਲਓ ਐਡਾ ਕਾ ਬਾਪੂ, 12 ਸਾਲ ਦੇ ਬੰਦੇ ਜਵਾਕ ਉਹਦੇ ਚ। ਕੋਈ ਨਹੀਂ ਬਾਪੂ, ਮੈਂ ਵੀ ਭਰਿੰਡ ਵਰਗਾ ਹੀ ਆ, ਮੈਨੂੰ ਲੱਗਦਾ ਇਹਨਾਂ ਦੇ ਲੜੂੰਗਾ ਕਿਸੇ ਨਾ ਕਿਸੇ ਦਿਨ ਤਾਂ। ਹੁਣ ਕੋਈ ਗੱਲ ਨਹੀਂ। ਆ ਜਿਹੜੇ ਮੁੰਡੇ ਆ ਥੋੜੇ ਜਿਹੇ 15 15, ਇੱਕ ਬਾਪੂ ਛੱਡ ਭਰਿੰਡ ਨੂੰ ਗੋਲੀ ਮਾਰ। ਇੱਧਰ ਦੇਖੋ ਭੈਣ ਮੇਰੇ ਕੋ, ਤੁਸੀਂ ਵੀ ਮਾੜੇ ਕੰਨ ਇੱਧਰ ਰੱਖਿਓ। ਇੱਕ ਗੱਲ ਹੈ, ਦੇਖ ਲਓ ਵੀ ਕਰਤਾਰ ਸਿੰਘ ਸਰਾਭਾ ਬਾਪੂ 15 ਸਾਲ ਦਾ ਸੀਗਾ ਜਦੋਂ ਉਹਨੂੰ ਪਤਾ ਲੱਗਿਆ ਕਿ ਦੇਸ਼ ਗੁਲਾਮ ਆ ਤੇ ਮੈਂ ਕੁਝ ਕਰਨਾ। 16 ਸਾਲ ਦੀ ਉਮਰ ਚ ਉਹ ਜਹਾਜ਼ ਉਡਾਉਣਾ ਸਿੱਖ ਗਿਆ ਸੀ, ਪਾਇਲਟ ਸੀਗਾ ਕਰਤਾਰ ਸਿੰਘ ਸਰਾਭਾ 16 ਸਾਲ ਦੀ ਉਮਰ ਦੇ ਵਿੱਚ। ਠੀਕ ਹੈ, 16 ਸਾਲ ਦੀ ਉਮਰ ਚ ਉਹ ਬੰਬ ਬਣਾਉਣੇ ਸਿੱਖ ਗਿਆ ਸੀਗਾ, ਕਿਉਂਕਿ ਉਹ ਚਾਹੁੰਦਾ ਸੀਗਾ ਕਿ ਦੇਸ਼ ਕਾਲੇ ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣਾ ਬਾਪੂ। 16 ਸਾਲ ਦੀ ਉਮਰ ਦੇ ਵਿੱਚ ਦੇਖ ਲਓ ਕਰਤਾਰ ਸਿੰਘ ਸਰਾਭੇ। ਜਦੋਂ ਉਦੋਂ ਬਾਪੂ ਮੈਨੂੰ ਤਾਂ ਭਾਵੇਂ ਤੁਸੀਂ ਕਹਿੰਦੇ ਹੋਗੇ ਔਖਾ ਹੁੰਦਾ ਫਿਰਦਾ ਬਾਪੂ, ਹੁਣ ਤਾਂ ਹੈਗਾ ਸੌਖਾ ਕੰਮ ਆਪਦਾ ਪ੍ਰਚਾਰ ਕਰਨਾ ਬਾਪੂ। ਉਹ ਟਾਈਮਾਂ ਦੇ ਵਿੱਚ ਅੰਗਰੇਜ਼ ਫੜ ਲੈਂਦੇ ਸੀ ਜੇ ਕੋਈ ਉਹਨਾਂ ਵਿਰੁੱਧ ਬੋਲਦਾ ਸੀ। ਉਹਨਾਂ ਟਾਈਮਾਂ ਦੇ ਵਿੱਚ ਲੋਕ ਜ਼ਿਆਦਾ ਅਨਪੜ੍ਹ ਸੀਗੇ ਬਾਪੂ। ਉਦੋਂ ਜ਼ਿਆਦਾਤਰ ਬੋਲੀ ਜਿਹੜੀ ਬੋਲੀ ਜਾਂਦੀ ਸੀ, ਉਰਦੂ ਬੋਲੀ ਜਾਂਦੀ ਸੀ। ਫਿਰ ਉਹਨੇ ਕਿਹਾ ਵੀ ਲੋਕਾਂ ਤੱਕ ਗੱਲ ਪਹੁੰਚਾਉਣੀ ਹੈ। ਫਿਰ ਕਰਤਾਰ ਸਿੰਘ ਸਰਾਭੇ ਨੇ ਪ੍ਰੈਸ ਲਾਈ ਬਾਪੂ, ਪ੍ਰੈਸ, ਫਿਰ ਪਰਚੇ ਛਾਪੇ। ਅੰਗਰੇਜ਼ ਕੀ ਕਰਦੇ ਸੀ? ਅੰਗਰੇਜ਼ ਬਾਹਲੇ ਸਕੀਮੀ ਸੀ। ਅੰਗਰੇਜ਼ਾਂ ਦੇ ਵੇਲੇ ਜਿਹੜੇ ਅਖਬਾਰ ਆਉਂਦੇ ਸੀ, ਉਹ ਅੰਗਰੇਜ਼ੀ ਚ ਆਉਂਦੇ ਸੀ ਤੇ ਅੰਗਰੇਜ਼ੀ ਬੰਦੇ ਨੂੰ ਕਿਸੇ ਨੂੰ ਪੜ੍ਹਨੀ ਨਹੀਂ ਆਉਂਦੀ ਸੀ। ਫਿਰ ਉਹਨੇ ਕਰਤਾਰ ਸਿੰਘ ਸਰਾਭੇ ਨੇ ਉਰਦੂ ਚ ਅਖਬਾਰ ਕੱਢਿਆ, ਉਰਦੂ ਚ, ਤਾਂ ਕਿ ਲੋਕਾਂ ਨੂੰ ਸਮਝਾਇਆ ਜਾ ਸਕੇ ਵੀ ਆਪਣਾ ਦੇਸ਼ ਗੁਲਾਮ ਆ ਤੇ ਆਪਾਂ ਇਹਨਾਂ ਵਿਰੁੱਧ ਲੜਨਾ ਹੈ। ਤੇ ਬਾਪੂ, ਜਦੋਂ ਕਰਤਾਰ ਸਿੰਘ ਸਰਾਭੇ ਨੂੰ ਜਦੋਂ ਫਾਂਸੀ ਹੋਈ ਤਾਂ ਆਹ ਮੁੰਡੇ ਤੋਂ 1 ਸਾਲ ਘੱਟ ਸੀ। ਆ ਦਿਖਾ ਯਾਰ, ਦੁਨੀਆ ਨੂੰ ਦਿਖਾ। ਆਹ ਮੁੰਡੇ ਦੀ ਉਮਰ ਕਿੰਨੀ ਹੈ ਤੇਰੀ? 20 ਸਾਲ। ਤੇ ਇੱਥੋਂ 1 ਸਾਲ ਛੋਟਾ ਸੀ ਛੋਟਿਆ ਕਰਤਾਰ ਸਿੰਘ ਸਰਾਭਾ। ਉਹਨੇ ਜਦੋਂ ਉਹਨੂੰ ਫਾਂਸੀ ਦੇਣ ਲੱਗੇ ਤਾਂ ਜੱਜ ਕਹਿੰਦਾ, ਯਾਰ ਤੇਰੀ ਮੁੰਡਿਆ ਇੰਨੀ ਭਰੀ ਜਵਾਨੀ ਹੈ, ਬਹੁਤ ਕੁਝ ਦੇਖਣਾ ਹੈ, ਬਹੁਤ ਕੁਝ ਦੇਖਣਾ ਜ਼ਿੰਦਗੀ 'ਚ, ਤੇ ਤੂੰ ਕਹਿ ਦੇ ਯਾਰ ਮੈਥੋਂ ਗਲਤੀ ਹੋ ਗਈ। ਉਹ ਕਹਿੰਦਾ ਨਹੀਂ। ਉਹਨੇ ਲਿਖੀ ਲਾਈਨ, ਕਹਿੰਦਾ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਉਹਨਾਂ ਨੇ ਆਪਦੀ ਕੁਰਬਾਨੀ ਦਿੱਤੀ। ਉਹ ਕੁਰਬਾਨੀ ਨੂੰ ਦੇਖ ਕੇ ਭਗਤ ਸਿੰਘ ਜੰਮਿਆ। ਭਗਤ ਸਿੰਘ ਦਾ ਆਦਰਸ਼ ਸੀਗਾ ਕਰਤਾਰ ਸਿੰਘ ਸਰਾਭਾ। ਉਦੋਂ ਬਾਅਦ ਅੰਗਰੇਜ਼ ਬਾਹਰ ਹੋਏ, ਉਹੀ ਮੱਥਾ ਆ ਗਿੱਦੜਬਾਹਾ ਦੇ ਅੰਗਰੇਜ਼ਾਂ ਨਾਲ ਲਾਈ ਬੈਠਾ ਤੁਹਾਡਾ ਪੁੱਤ gurpreet kotli. ਪਿਛਲੀ ਵਾਰੀ ਚੱਕ ਚਕਾ ਕੇ ਤੁਸੀਂ ਖੜਾ ਕਰਤਾ, ਕਿਉਂਕਿ 1.5 ਸਾਲ ਚਲੋ ਕਿਸਾਨ ਅੰਦੋਲਨ ਜੋ ਚੱਲਿਆ ਮੈਂ ਤੁਹਾਡੇ ਨਾਲ ਰਿਹਾ। ਕੱਲਾ ਅੰਦੋਲਨ ਕਿਸਾਨਾਂ ਦਾ ਨਹੀਂ ਸੀ, ਮਜ਼ਦੂਰਾਂ ਦਾ ਵੀ ਸੀਗਾ, ਛੋਟੇ ਦੁਕਾਨਦਾਰਾਂ ਦਾ ਸੀ, ਤਾਂ ਕਰਕੇ ਜਿੱਤ ਗਏ।
ਨਹੀਂ, ਮਿੱਟੀ ਚੱਕੀ ਇੱਕ ਮਿੰਟ।
ਹੁਣ ਹਾਂਜੀ,
ਸਰਾਭੇ ਨੇ ਚੱਕੀ ਸੀ, ਮਨਪ੍ਰੀਤ ਨੇ ਚੱਕੀ ਆ,
ਉਹ ਮੈਂ ਉਹ ਦੱਸਦਾ ਹੀ ਆ ਸਾਰਾ ਕੁਝ। ਹੁਣ ਕੀ ਹੈ ਬਾਪੂ, ਮੇਰੀ ਗੱਲ ਸੁਣ।
ਉਹਨੇ ਵੀ ਚੱਕੀ ਸੀ।
ਹੁਣ ਕੀ ਹੈ ਵੀ ਜਦੋਂ ਅੱਜ ਸਾਰਾ ਕੁਝ ਤਿੰਨੇ ਪਾਰਟੀਆਂ ਨੇ ਬਾਪੂ, ਦੋ ਪਾਰਟੀਆਂ ਤੋਂ ਬੰਦੇ ਅੱਕ ਗਏ, ਪੰਜੇ ਤੇ ਅਕਾਲੀ ਦਲ ਦੀ ਤੱਕੜੀ ਤੋਂ, ਉਹਨਾਂ ਨੇ ਅੱਕ ਕੇ ਅੱਕ ਚੱਬ ਲਿਆ, ਕਹਿੰਦੇ ਝਾੜੂ ਵਾਲੇ ਲਿਆਓ। ਹੁਣ ਜਿਹੜਾ ਝਾੜੂ ਵਾਲਾ ਜਦੋਂ ਬਣ ਗਿਆ, ਲੋਕਾਂ ਨੇ ਮਿਹਨਤ ਕਰਕੇ, ਤੁਹਾਡੇ ਪਿੰਡ ਦੇ ਮਿਹਨਤੀ ਵਰਕਰਾਂ ਨੇ ਝਾੜੂ ਨੂੰ ਵੋਟਾਂ ਪਾਈਆਂ, ਤੁਸੀਂ ਔਖੇ ਹੋ ਕੇ ਇਹਨਾਂ ਅਕਾਲੀਆਂ ਕਾਂਗਰਸੀਆਂ ਤੋਂ, ਤੇ ਅੱਜ ਉਹੀ ਝਾੜੂ ਵਾਲਾ ਬਾਪੂ ਉਹ ਖੜਾ ਹੱਥ ਜੋੜੀ ਕਹਿੰਦਾ ਇੱਧਰ ਪਾ ਲਓ। ਇਹਨੂੰ ਬਾਹਲੇ ਨਜ਼ਾਰਿਆ। ਲੀਡਰ ਜਦੋਂ ਮਰਜ਼ੀ ਪਾਰਟੀ ਬਦਲ ਸਕਦਾ। ਤੁਸੀਂ ਦੇਖੋ ਕੱਲੇ ਇਹਨੇ ਨਹੀਂ ਬਦਲੀ, ਜਿਹੜਾ ਅਕਾਲੀ ਦਲ ਦਾ ਸੀ ਉਹ ਝਾੜੂ 'ਚ ਜਾ ਵੜਿਆ, ਜਿਹੜਾ ਪਿਛਲੀ ਵਾਰੀ ਝਾੜੂ ਵਾਲਾ ਸੀ ਐਤਕੀ ਕਿੱਧਰ ਜਾ ਵੜਿਆ ਉਹ ਬੀਜੇਪੀ 'ਚ, ਤੇ ਜਿਹੜਾ ਬੀਜੇਪੀ ਵਾਲਾ ਉਹਨੇ ਕੋਈ ਪਾਰਟੀ ਨਹੀਂ ਛੱਡੀ। ਉਹ ਖੜਾ ਯਾਰ ਗੱਲ ਕਿਵੇਂ ਆ, ਠੀਕ ਹੈ। ਇਹਨੇ ਸਾਰੀਆਂ ਪਾਰਟੀਆਂ ਗਾਲੀਆਂ ਨੇ।
ਉਹਨੇ ਤਾਂ ਸਾਰੀਆਂ ਹੀ ਗਾਲਾਂ ਦਿੱਤੀਆਂ, ਸਾਰੀਆਂ ਹੀ।
ਤੇ ਜਿਹੜਾ ਚੌਥਾ ਉਹ ਬੀਬੀ ਖੜੀ ਹੱਥ ਜੋੜੀ, ਉਹ ਆਪਣੇ ਤੇ ਹੱਸੀ ਜਾਂਦੀ ਹੈ, ਉਹ ਮੇਰੀਆਂ ਮਾਵਾਂ ਵੀ ਸੁਣੀ ਜਾਂਦੀਆਂ। ਇਹਦਾ ਘਰਾਂ ਵਾਲਾ ਜਿਹੜਾ ਉਹ ਤਿੰਨ ਵਾਰੀ ਇੱਥੋਂ ਜਿਤਾਇਆ ਲੋਕਾਂ ਨੇ, ਫਿਰ ਚੌਥੀ ਵਾਰੀ ਉਹ ਗਿੱਦੜਬਾਹਾ ਤੋਂ ਜਿੱਤਿਆ, ਆ ਸੌਰੀ ਲੁਧਿਆਣੇ ਤੋਂ ਜਿੱਤਿਆ।
ਚਾਰ ਵਾਲੀ ਚਾਰ
ਬਾਪੂ ਨੂੰ ਮਾੜਾ, ਬਾਪੂ ਮੈਨੂੰ ਬੋਲ ਲੈਣ ਦੇ ਪਲੀਜ਼, ਮਾੜਾ ਸੁਖਪਾਲ। ਚੌਥੀ ਵਾਰੀ ਲੁਧਿਆਣੋਂ ਜਿੱਤ ਗਿਆ ਤੇ ਪੰਜਵੀਂ ਵਾਰੀ ਹੁਣ ਕਹਿੰਦਾ ਮੇਰੇ ਘਰਾਂ ਵਾਲੀ ਜਿਤਾਓ, ਕਹਿੰਦਾ ਮੈਂ ਤਾਂ ਚੱਲਿਆ ਲੁਧਿਆਣੇ, ਹੁਣ ਇਹ ਸਾਂਭੂ। ਮੇਰੀ ਗੱਲ ਸੁਣੋ, ਜਿੱਡੀ ਉਹ ਸਾਡੀ ਭੈਣ ਦੀ ਉਮਰ ਹੈ 50 ਸਾਲ ਦੇ ਨੇੜੇ ਤੇੜੇ ਹੈ, ਤੇ ਸਾਡੇ 50 ਸਾਲ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਇਹਨਾਂ ਦੇ ਦੋ ਦੋ ਵਾਰੀ ਗੋਡੇ ਬਦਲਤੇ, ਇਹਨਾਂ ਦੇ ਮੂੰਹ ਤੇ ਰੌਣਕ ਹੀ ਨਹੀਂ ਵਿਚਾਰੀਆਂ ਦੇ। ਇਹਨਾਂ ਦੇ ਚਿਹਰੇ ਦੇਖੋ ਬਈ ਕਿੰਨੇ ਸੋਹਣੇ ਆ। ਕਿਉਂ ਆ? ਕਿਉਂਕਿ ਹੌਸਲਾ ਬਾਪੂ। ਇਹ ਆਪਣੇ ਤੇ ਹੱਸਦੇ ਕਿਉਂ ਆ? ਇਹਨੂੰ ਪਤਾ ਵੀ ਕਿੰਨੇ ਮੂਰਖ ਖੜੇ ਆ, ਪਾਉਣੀਆਂ ਤਾਂ ਸਾਨੂੰ ਹੀ ਹੈ ਵੀ ਆ ਕੋਟਲੀ ਵਾਲਾ ਤਾਂ ਐਵੇਂ ਜਿਹੜਾ ਹੈਗਾ ਸੰਘ ਪਾੜਦਾ ਰਹਿੰਦਾ, ਇਹਨੂੰ ਵੋਟਾਂ ਘੱਟ ਹੀ ਪਾਉਂਦੇ ਆ ਲੋਕ। ਪਿਛਲੀ ਵਾਰੀ ਖੁੰਨਣ ਵਾਲਿਓ ਤੁਸੀਂ ਵੋਟਾਂ ਪਾਈਆਂ, ਮੈਂ ਮੰਨਦਾ, ਪਰ ਇੰਨੀਆਂ ਨਹੀਂ ਪਾਈਆਂ ਕਿ ਇਹਨਾਂ ਨੂੰ ਹਰਾ ਸਕੀਏ। ਮੈਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਕਹਿਣਾ ਵੀ ਐਤਕੀ ਮੈਨੂੰ ਹਿੱਸੇ ਚੋਂ ਹਿੱਸੇ ਹੀ ਪਾ ਦਿਓ ਵੀਰ ਬਣ ਕੇ, ਮੇਰੀ ਜੜ ਤਾਂ ਜਿਹੜੀ ਹਰੀ ਰਹਿਣ ਦਿਓ।
ਇੱਕ ਇੱਕ ਹੀ ਪਾ ਦਿਓ, ਇੱਕ ਇੱਕ ਘਰ ਗੰਨਾ ਕਿਸਾਨ ਨੂੰ, ਇੱਕ ਇੱਕ ਬੰਦਾ ਕਿਸਾਨ ਹੈ, ਮਜ਼ਦੂਰ, ਦੁਕਾਨਦਾਰ, ਇੱਕ ਘਰ ਚੋਂ ਇੱਕ ਇੱਕ ਤਾਂ ਪਾ ਹੀ ਸਕਦਾ ਹੈ। ਉਹਦੇ ਨਾਲ ਫਾਇਦਾ ਇਹ ਹੋ ਜਾਊਗਾ ਬਾਪੂ, ਹੁਣ ਤਿੰਨੇ ਸਰਮਾਏਦਾਰ ਆ, ਚਾਹੇ ਡਿੰਪੀ ਆ, ਚਾਹੇ ਰਾਜਾ ਹੈ ਤੇ ਚਾਹੇ ਵੜਿੰਗ ਹੈ। ਇਹ ਹਰੇਕ ਜਿੱਤਿਆ ਆ, ਗਾਲਬ ਚਾਰ ਵਾਰੀ ਜਿੱਤਿਆ, ਉਹ ਵੀ ਚਾਰ ਵਾਰੀ ਹੋ ਗਏ। ਜਿਹੜਾ ਡਿੰਪੀ ਹੈ, ਇਹਨੇ 10 ਸਾਲ ਅਕਾਲੀ ਦਲ ਵੇਲੇ ਚੰਗੇ ਕੱਢੇ ਆ, 600 ਬੱਸਾਂ ਦਾ ਮਾਲਕ ਬਣਿਆ। 600 ਇੱਥੇ ਕਿਸੇ ਕੋਲ 600 ਸਾਈਕਲ ਨਹੀਂ, ਇਹਦੇ ਕੋਲ 600 ਬੱਸਾਂ ਦੇ ਪਰਮਿਟ ਹੈ। ਇਹ ਬੰਦਾ ਉਹਦੇ ਨਾਲ ਰਿਹਾ ਸੁਖਬੀਰ ਬਾਦਲ ਨਾਲ, ਉਹਨੂੰ ਪੁੱਠੀਆਂ ਸਿੱਧੀਆਂ ਸਲਾਹ ਦੇ ਕੇ ਅਕਾਲੀ ਦਲ ਕਰਦਾ ਖਤਮ। ਹੁਣ ਇੱਧਰ ਹੈ। ਇਹ 10 ਸਾਲ ਉਦੋਂ ਵੀ ਨਜ਼ਾਰੇ ਦੇ ਕੇ ਆਇਆ ਤੇ 2 ਸਾਲ ਹਜੇ ਹੁਣ ਵੀ ਨਜ਼ਾਰੇ ਹੀ ਲਊ। ਬਾਪੂ, ਇਹ ਸਾਰੇ ਸਰਮਾਏਦਾਰ ਆ ਸਾਰੇ, ਜਿਹਨੂੰ ਮਰਜ਼ੀ ਕਰ ਲਓ, ਪਰ ਤੁਹਾਡਾ ਪੁੱਤ ਤੁਹਾਡੇ ਵਰਗਾ। ਮੇਰਾ ਬਾਪੂ ਵੀ ਤੁਹਾਡੇ ਵਾਂਗੂ ਟੱਕ ਮਾਰਦਾ, ਸੋ ਜਿਵੇਂ ਆਪਾਂ ਸਾਰੇ ਘਰਾਂ ਦੇ ਆਟਾ ਲੂਣ ਮੁੱਕ ਜਾਂਦਾ, ਸਾਰਾ ਕੁਝ ਸੇਮ ਹੈ। ਮੈਂ ਤੁਹਾਨੂੰ ਕਹਿਣਾ ਵੀ ਇਸ ਵਾਰ ਜਿਹੜਾ ਇੱਕ ਇੱਕ ਵੋਟ ਪਾ ਦਿਓ ਵੀਰ ਬਣ ਕੇ ਘਰੋਂ। ਮੈਂ ਸਾਰੀਆਂ ਵੀ ਨਹੀਂ ਮੰਗਦਾ ਬਾਪੂ, ਦੇਖ ਲਓ ਇਹੋ ਜਿਹਾ ਬੰਦਾ ਕੋਈ ਹੈਗਾ? ਇਹ ਤਾਂ ਕਹਿੰਦੇ ਵੀ ਗੁਆਂਢੀ, ਮੈਂ ਕਹਿਣਾ ਆਪਦੀ ਆਪਦੀ ਇੱਕ ਇੱਕ ਵੋਟ ਪਾ ਦਿਓ। ਉਹਦਾ ਫਾਇਦਾ ਕੀ ਹੋ ਜੂ ਬਾਪੂ? ਆਹ ਜਵਾਕਾਂ ਵਾਸਤੇ ਅਸੀਂ ਖੜਨਾ ਚਾਹੁੰਦੇ ਹਾਂ। ਮੈਂ ਪੂਰੀ ਦੁਨੀਆ ਘੁੰਮਿਆ ਵਿਆ, ਮੈਂ 26 27 ਮੁਲਕ ਘੁੰਮਿਆ, ਤੁਹਾਨੂੰ ਪਤਾ ਹੋਣਾ, ਮੈਨੂੰ ਦੇਖਦੇ ਰਹਿੰਦੇ ਹੋ। ਆਹ ਕੈਨੇਡਾ, ਆਹ ਅਮਰੀਕਾ, ਅਮਰੂਕਾ, ਸਾਰੇ ਥਾਂ ਗਿਆ ਮੈਂ। ਮੈਂ ਵੀ ਕਰਤਾਰ ਸਿੰਘ ਸਰਾਭੇ ਵਾਲੀ ਲਾਈਨ ਤੇ ਹੀ ਹਾਂ। ਮੈਨੂੰ ਪਤਾ ਅੱਜ ਮੈਂ ਇਕੱਲਾ, ਅੱਜ ਪਿੰਡਾਂ ਦੇ ਵਿੱਚ ਥੋੜੇ ਥੋੜੇ ਭਰਾ ਮੇਰੇ ਨਾਲ ਤੁਰਦੇ ਆ, ਉਹ ਵੀ ਕਹਿੰਦੇ ਆ ਬਾਈ ਯਾਰ ਵੋਟਾਂ ਤੈਨੂੰ ਪਾ ਦਿਆਂਗੇ, ਸਾਹਮਣੇ ਨਹੀਂ ਆਉਂਦਾ, ਸਾਡੇ ਤੇ ਦਬਾਅ ਬਹੁਤ ਪਾਉਂਦੇ ਆ। ਦਬਾਅ ਹੈਗਾ ਬਾਪੂ, ਪਾਉਂਦੇ ਬਹੁਤ ਆ, ਝੰਡੇ ਬਹੁਤ ਲਾਉਂਦੇ ਆ। ਦੇਖੋ, ਮੈਂ ਚਾਹਣਾ ਜਿਵੇਂ ਪੁੱਤ ਬਾਹਰਲੇ ਦੇਸ਼ਾਂ ਦੇ ਵਿੱਚ ਲੋਨ ਮਿਲਦਾ, ਜਦੋਂ ਕੈਨੇਡਾ 'ਚ ਪੁੱਤ ਬੈਗ ਰੱਖ ਦਿੰਦੇ ਨੇ, ਕਿਉਂ ਭੱਜਦੇ ਲੋਕ ਕੈਨੇਡਾ ਨੂੰ ਪਤਾ ਕੀ ਹੈ? ਜਦੋਂ ਬੈਗ ਰੱਖਤਾ ਉੱਥੇ, ਤੇ ਉੱਥੇ ਜਾ ਕੇ ਜਿਹੜਾ ਸਟੂਡੈਂਟ ਨੇ ਜਿੰਨਾ ਲੋਨ ਲੈਣਾ ਮਿਲ ਜਾਣਾ। ਜੇ ਕਿਸੇ ਨੇ ਘਰ ਲੈਣਾ ਬਾਪੂ, ਘਰ ਲੈ ਸਕਦਾ। ਜੇ ਕਿਸੇ ਨੇ ਪੜ੍ਹਨਾ, ਪੜ੍ਹਨ ਵਾਸਤੇ ਲੋਨ ਮਿਲ ਜਾਂਦਾ। ਇੱਥੇ ਹੁਣ ਸਾਡੇ ਮਜ਼ਦੂਰ ਭਰਾ ਖੜੇ ਨੇ, ਇਹਨਾਂ ਨੇ ਕਿਤੇ ਲੈਣਾ ਹੋਵੇ ਲੋਨ, ਉਹ ਕਹਿਣਗੇ ਜ਼ਮੀਨ ਦਿਖਾ ਤੇਰੇ ਕੋਲ ਕਿੰਨੀ ਹੈ। ਉਹ ਕਹਿੰਦਾ ਜੇ ਜ਼ਮੀਨ ਹੋਵੇ ਲੋਨ ਕੀ ਕਰਨਾ ਸੀ। ਉੱਥੇ ਬਾਹਰਲੇ ਦੇਸ਼ਾਂ 'ਚ ਇਹ ਨਹੀਂ ਪੁੱਛਿਆ ਜਾਂਦਾ ਤੇਰੇ ਕੋਲ 10 ਕਿੱਲੇ, 3 ਕਿੱਲੇ, 5 ਕਿੱਲੇ ਜ਼ਮੀਨ ਹੈ। ਉੱਥੇ ਹਰ ਇੱਕ ਬੰਦੇ ਨੂੰ ਪੜ੍ਹਨ ਦਾ ਮੌਕਾ ਮਿਲਦਾ, ਠੀਕ ਆ, ਹਰ ਇੱਕ ਬੰਦੇ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ। ਮੈਂ ਚਾਹਣਾ ਜਿਵੇਂ ਵਿਦੇਸ਼ਾਂ ਦੇ ਵਿੱਚ ਬਿਨਾਂ ਕਿਸੇ ਚੀਜ਼ ਨੂੰ ਗਹਿਣੇ ਰੱਖੇ ਲੋਨ ਮਿਲਦੇ ਆ, ਬੰਦੇ ਨੂੰ ਮਿਲਦੇ ਆ, ਉਵੇਂ ਆਪਣੇ ਇੰਡੀਆ 'ਚ ਮਿਲਣ। ਸਾਡੇ ਬੱਚੇ ਜਿਹੜੇ ਪਲੱਸ 2 ਕਰ ਕਰਕੇ ਤੁਸੀਂ ਘਰੇ ਬਹਾਈ ਫਿਰਦੇ ਹੋ, ਉਹ ਜਿਹੜੀਆਂ ਸਾਡੀਆਂ ਕੁੜੀਆਂ, ਮੈਂ ਤੁਹਾਨੂੰ ਦੱਸ ਦਿੰਨਾ, ਇਹ ਵਿਚਾਰੀਆਂ 12 12 10 10 ਪੜ੍ਹੀਆਂ। ਪਹਿਲਾਂ ਆਪਾਂ ਜਵਾਕ ਪੜ੍ਹਾਏ ਢਿੱਡ ਪੇਟ ਬੰਨ੍ਹ ਕੇ, ਅੱਜ ਉਹੀ ਪੜ੍ਹਾਏ ਹੋਏ ਜਵਾਕ ਨਾਲ ਦਿਹਾੜੀ ਲੈ ਕੇ ਜਾਣੇ ਪੈਂਦੇ ਆ, ਨਾਲ ਖੇਤਾਂ 'ਚ ਲੈ ਕੇ ਜਾਣੇ ਆ, ਕਿੰਨਾ ਮਨ ਦੁਖਦਾ। ਕਦੇ ਸੋਚਿਆ ਤੁਹਾਡੀਆਂ ਨੌਕਰੀਆਂ ਕੌਣ ਖਾ ਗਿਆ ਪੁੱਤ? ਨੌਕਰੀਆਂ ਖਾ ਗਏ ਆ ਤਿੰਨੇ। ਉਹ ਫੁੱਲ ਖਾ ਗਿਆ, ਝਾੜੂ ਖਾ ਗਿਆ, ਉਹ ਪੰਜਾ ਖਾ ਗਿਆ। ਕਿਵੇਂ ਖਾ ਗਿਆ ਇਹ? ਜਿਵੇਂ ਦੱਸਦਾ, ਇਹ ਤਿੰਨੇ ਬੰਦੇ ਜਾਣਗੇ ਦਿੱਲੀ, ਪਾਰਟੀਆਂ ਹੈਗੀਆਂ ਦਿੱਲੀ ਦੀਆਂ। ਇਹਨਾਂ ਤਿੰਨਾਂ ਨੂੰ ਫੰਡ ਕੌਣ ਕਰਦਾ? ਅੰਬਾਨੀ, ਅਡਾਨੀ ਵਰਗੇ। ਉਹਨਾਂ ਨੂੰ ਪਤਾ ਆ 25 25 ਕਰੋੜ ਤਿੰਨਾਂ ਨੇ ਲਾਉਣਾ ਇੱਥੇ।
ਤੁਹਾਨੂੰ ਮੈਂ ਦੱਸਾਂ, ਆਹ ਕੰਧ ਦੇਖ ਲਓ, ਜਿਹੜੀ ਮਰਜ਼ੀ ਕੰਧ ਦੇਖ ਲਓ, ਤੁਸੀਂ ਇੱਕ ਵਾਰੀ ਬਾਪੂ ਕਹਿ ਕੇ ਦੇਖੀ ਵੀ ਪੋਸਟਰ ਲਾ ਦੇ ਪੁੱਤ, ਇਹ ਕਹਿਣਗੇ ਸਾਰੀ ਕੰਧ ਭਰ ਦਿਆਂ, ਮਿੰਟ 'ਚ ਭਰ ਦੇਣਗੇ। ਜੇ ਤੁਹਾਡੀ ਕੰਧ ਜਿਵੇਂ ਆਹ ਕੰਧ ਹੈ, ਸਾਰਿਆਂ 'ਚ ਪੋਸਟਰ ਲਾ ਦੇਣਗੇ, ਫਲੈਕਸਾਂ ਲਾ ਦੇਣਗੇ। ਜੇ ਤੁਸੀਂ ਕਹਿੰਦੇ ਨਾ ਸਾਡੀ ਕੰਧ ਪਲਾਸਟਰ ਕਰਾ ਦਿਓ, ਉਦੋਂ ਹੀ ਮਾਪੇ ਮਰ ਜਾਣਗੇ ਇਹਨਾਂ ਦੇ। ਪੈਸੇ ਤਾਂ ਕੰਧ ਤੇ ਪੋਸਟਰ ਲਾਉਣ ਤੇ ਵੀ ਲੱਗਦੇ ਹੀ ਐ, ਉਨੇ ਹੀ ਲੱਗਿਆ ਜਿੰਨਾ ਪਲਾਸਟਰ ਕਰਾਉਣ ਤੇ ਲੱਗੇ ਐ। ਨਹੀਂ ਕਰਦੇ, ਪੈਸਾ ਇਹਨਾਂ ਕੋਲੇ ਅੰਨਾ ਬਾਪੂ। ਹੁਣ ਦੇਖ ਲੈ, ਗੱਡੀਆਂ ਹਜ਼ਾਰਾਂ ਹਜ਼ਾਰਾਂ ਫਿਰਦੀਆਂ ਪਿੰਡਾਂ 'ਚ, ਆ ਹੁੰਜਾ ਮਾਰੀ ਜਾਂਦਾ ਸਾਰਿਆਂ ਨੂੰ, ਚਲੋ ਕਿੰਦਰਾ, ਚਲੋ ਬਿੰਦਰਾ, ਅੱਜ ਕੇਜਰੀਵਾਲ ਆਇਆ। ਦੂਜਾ ਕਹਿੰਦਾ ਨਹੀਂ ਓਏ ਮੂਸੇਵਾਲੇ ਦਾ ਬਾਪੂ ਆਇਆ। ਤੀਜਾ ਕਹਿੰਦਾ ਸਾਡੇ ਵਾਲਾ ਹੋਰ ਜਾਖੜ ਜੁਖੜ ਵਰਗੇ ਆਉਣ ਵਾਲੇ, ਉਹ ਚੱਲ ਗਏ, ਉਧਰਲੇ ਪਾਸੇ ਚੰਗੇ ਐ। ਹੁਣ ਜਾਂਦੇ ਐ, ਹੁਣ ਚੱਕੇ ਐ, ਹੱਥ ਨੇ ਨਾ ਅੱਧੇ ਨੂੰ, ਨਾਲੇ ਹੱਥ ਨੇ ਮਾਨ ਤਾਨ ਕਰਕੇ ਦੇਣਗੇ, ਜਿਵੇਂ ਹਨਾ ਰਾਹਦਾਰੀ ਵੀ ਦੇਣਗੇ ਵੀ ਪੈਗ ਪੁੱਗ ਵੀ ਲਵਾ ਦਿਆਂਗੇ, ਤੇ ਮੌਕੇ ਤੇ ਇਹਨਾਂ ਨੂੰ ਪਤਾ ਜਿਹੜਾ ਹੈਗਾ ਪੈਸਾ ਵੀ ਵੰਡ ਦਿਆਂਗੇ। ਬਾਪੂ ਇਹ ਕਿੱਥੋਂ ਪੈਸਾ ਆਇਆ? ਇਹ ਸਾਰਾ ਅੰਬਾਨੀ ਅਡਾਨੀਆਂ ਤੋਂ ਆਇਆ। ਕਿਉਂ ਇਹ ਜਿੱਤਦੇ ਆ ਤਿੰਨੇ, ਉਹਨਾਂ ਦੇ ਹਿਸਾਬ ਨਾਲ ਕਾਨੂੰਨ ਬਣਾਉਂਦੇ ਆ। ਉਹਦੇ ਨਾਲ ਸਾਡੇ ਮਜ਼ਦੂਰਾਂ ਦੀਆਂ, ਸਾਡੇ ਕਿਸਾਨਾਂ ਦੀਆਂ, ਸਾਡੇ ਵਪਾਰੀਆਂ ਦੀਆਂ ਨੌਕਰੀਆਂ ਗਈਆਂ। ਅੱਜ ਸਾਡੇ ਪੁੱਤ ਗ੍ਰੈਜੂਏਸ਼ਨ ਕਰਕੇ, ਪੋਸਟ ਗ੍ਰੈਜੂਏਸ਼ਨ ਕਰਕੇ, ਪਲੱਸ 2 ਕਰਕੇ ਵਿਹਲੇ ਫਿਰਦੇ ਆ, ਦਿਹਾੜੀ ਕਰਦੇ ਫਿਰਦੇ ਆ। ਮਨ ਕਿੰਨਾ ਔਖਾ ਹੁੰਦਾ ਹੈ, ਕਿੰਨਾ ਔਖਾ ਹੁੰਦਾ। ਇਹ ਤਿੰਨੇ ਨੀਤੀਆਂ ਬਣਾਉਂਦੇ ਆ ਪੁੱਤ। ਫਿਰ ਉਹ ਅੰਬਾਨੀ ਅਡਾਨੀ ਕਹਿੰਦੇ ਆਹ ਬਣਾ ਦੇ, ਉਹ ਕਹਿੰਦਾ ਜ਼ਮੀਨਾਂ ਨੱਪਣੀਆਂ, ਕਾਨੂੰਨ ਬਣਾ ਦੇ, ਉਹ ਕਹਿੰਦਾ ਨੌਕਰੀਆਂ ਖਾਣੀਆਂ, ਪ੍ਰਾਈਵੇਟ ਕਰ ਦਿਓ, ਰੇਲਾਂ ਵੇਚ ਦਿਓ, ਹਵਾਈ ਜਹਾਜ਼ ਵੇਚ ਦਿਓ, ਜਿਹੜਾ ਕੁਝ ਆ ਵੇਚ ਦਿਓ। ਕਿਹਨੂੰ ਵੇਚਦੇ ਆ? ਵੱਡੇ ਕਾਰਪੋਰੇਟ ਨੂੰ। ਮੇਰੀ ਲੜਾਈ ਉਹੀ ਕਰਤਾਰ ਸਿੰਘ ਸਰਾਭੇ ਵਾਲੀ ਆ ਪੁੱਤ। ਇਹ ਕੱਲਾ ਵੱਧ ਲਿਆ ਜ਼ਰੂਰ ਹੈ। ਹੁਣ ਤੁਸੀਂ ਕਹੋਗੇ ਬਾਈ ਤੂੰ ਕੱਲਾ ਹੀ ਹੈ। ਪੁੱਤ ਕੱਲਾ ਬੰਦਾ ਹੁੰਦਾ ਪਹਿਲਾਂ, ਫਿਰ ਕਾਫਲੇ ਬਣਦੇ ਆ, ਇੱਕ ਦਿਨ ਇੱਕ ਦਿਨ ਕਾਫਲੇ ਬਣਦੇ। ਮੈਂ 2022 ਚ ਵੀ ਪੁੱਤ ਲੜਿਆ, ਇੱਥੇ ਟਰੈਕਟਰ ਤੇ ਆਇਆ ਸੀ ਨਾ, ਮੈਂ ਬੋਲ ਕੇ ਵੀ ਗਿਆ, ਉਦੋਂ ਚੋਣ ਨਿਸ਼ਾਨ ਸੀ ਕੜਾ। ਆ 2024 ਹੈ, ਐਤਕੀ ਆਪਣਾ ਚੋਣ ਨਿਸ਼ਾਨ ਆ ਗੰਨਾ ਕਿਸਾਨ ਬਾਈ, ਐਤਕੀ ਵੋਟਾਂ ਪਾ ਦਿਓ ਭਰਾਵੋ। ਮੈਂ ਤੁਹਾਨੂੰ ਦੱਸਦਾ, ਮੈਂ 2027 ਚ ਵੀ ਲੜੂੰਗਾ, ਮੈਂ ਓਨਾ ਚਿਰ ਲੜੂੰਗਾ ਜਿੰਨਾ ਚਿਰ ਇਹਨਾਂ ਨੂੰ ਘਰੇ ਨਹੀਂ ਪਾਉਂਦਾ, ਕਾਰਪੋਰੇਟ ਨੂੰ ਬਾਹਰ ਨਹੀਂ ਕੱਢਦੇ। ਜਿਹੜਾ ਬੰਦਾ ਦਸਾਂ ਨਹੁੰਆਂ ਦੀ ਕਿਰਤ ਨਾਲ ਜਿੱਤੂ ਬਾਪੂ, ਉਹੀ ਆਪਣੀ ਗੱਲ ਕਰੂ। ਅੱਜ ਤਾਂ ਸਾਰਿਆਂ ਨੂੰ ਇਹ ਲੱਗਦਾ ਯਾਰ ਇਹ ਇੰਨੇ ਪੈਸਿਆਂ ਵਾਲੇ, ਇਹਦਾ ਮੁਕਾਬਲਾ ਕਿਵੇਂ ਹੋਊ? ਅਸਲ ਦੇ ਵਿੱਚ ਇਹ ਤਿੰਨੇ ਬੰਦੇ ਸਾਹਣ ਹੈ। ਵਿੱਚ ਪਿਛਲੀ ਵਾਰੀ ਤੁਸੀਂ ਮੈਨੂੰ ਕੱਟੇ ਨੂੰ ਬੰਨ੍ਹਤਾ ਬਾਪੂ ਵੀ ਭਾਈ ਤੂੰ ਲੜ ਕਿਸਾਨਾਂ ਮਜ਼ਦੂਰਾਂ ਵੱਲੋਂ। ਜੇਕਰ ਹੁਣ ਆਪਦੇ ਕੱਟੇ ਨੂੰ ਵੋਟਾਂ ਵਾਲੀ ਖੁਰਾਕ ਪਾਉਂਦੇ ਗਏ ਤਾਂ ਮੈਂ ਵੀ ਸਾਹਣ ਬਣ ਜੂ ਬਾਪੂ, ਮੈਂ ਫਿਰ ਇਹਨਾਂ ਦੇ ਢੁੱਡਾਂ ਮਾਰ ਮਾਰ ਕੇ ਕੱਢ ਦੂੰ। ਤੇ ਜੇ ਤੁਸੀਂ ਮੈਨੂੰ ਖੁਰਾਕ ਨਾ ਪਾਈ ਤੇ ਇਹਨਾਂ ਨੇ ਮੈਨੂੰ ਸਿੰਗਾਂ ਤੇ ਚੱਕ ਲੈਣਾ ਤੇ ਮੇਰਾ ਕਰ ਦੇਣਾ ਘੋਗਾ ਚਿੱਤ। ਹੁਣ ਮੇਰੀ ਲਾਜ ਤੁਹਾਡੇ ਹੱਥ 'ਚ ਹੈ ਵੀ ਤੁਸੀਂ ਆਪਦੇ ਭਰਾ ਨੂੰ ਵੋਟਾਂ ਪਾਉਣੀਆਂ ਜਾਂ ਇਹਨਾਂ ਨੂੰ ਪਾਉਣੀਆਂ ਜਿਹੜੇ ਕਿੱਦੇ ਦੇ ਪਾਈ ਜਾਂਦੇ ਆ। ਹੁਣ ਜਿਹੜੇ ਤੁਹਾਡੇ ਮਸਲੇ ਆ, ਚਾਹੇ ਉਹ ਨਰੇਗਾ ਦਾ ਮਸਲਾ ਹੈ, ਚਾਹੇ ਉਹ ਪੈਨਸ਼ਨਾਂ ਦਾ, ਚਾਹੇ ਉਹ ਸ਼ਗਨ ਸਕੀਮਾਂ ਦਾ, ਚਾਹੇ ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਨਹੀਂ ਮਿਲਿਆ, ਜੋ ਵੀ ਤੁਹਾਡੇ ਮਸਲੇ ਹੈ, ਤੁਹਾਡੇ ਨਾਲ ਵਾਅਦਾ ਕਰਦਾ ਬਾਪੂ, ਇਹ ਸੱਥ ਦੇ ਵਿੱਚ ਅੱਜ ਤੁਸੀਂ ਮੇਰੇ ਵਾਸਤੇ ਤਾਸ਼ ਛੱਡੀ ਜਿਹੜੀ 10 ਮਿੰਟ, ਬਹੁਤ ਧੰਨਵਾਦ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇਕਰ ਆਪਾਂ ਜਿੱਤਦੇ ਆ, ਤੁਸੀਂ 11ਵੇਂ ਨੰਬਰ ਤੇ ਦੇਖੋ, ਪਹਿਲਾ, ਦੂਜਾ, ਤੀਜਾ ਨੰਬਰ ਤਾਂ ਇਹਨਾਂ ਠੱਗਾਂ ਦਾ ਹੀ ਹੈ। ਜਦੋਂ ਮਸ਼ੀਨ ਦੇਖਣੀ ਹੈ ਨਾ, ਮਸ਼ੀਨ ਦੇਖਣੀ ਆ ਬਾਪੂ, ਥੱਲੇ ਵਾਲਾ ਬਟਨ ਨਹੀਂ ਦੇਖਣਾ। ਆਪਾਂ ਨੂੰ ਜਿਹੜਾ ਬਟਨ ਦਿੱਤਾ, ਉਹ ਦਿੱਤਾ 1 ਤੇ 1। ਤੁਸੀਂ ਤੇ ਮੈਂ ਇੱਕ ਹੋਵੋ, 1 ਤੇ 1 ਕਿੰਨੇ ਹੁੰਦੇ ਆ ਮਿੱਤਰਾ? 11। ਤੇ 11ਵੇਂ ਨੰਬਰ ਤੇ ਬਟਨ ਹੈ, ਚੋਣ ਨਿਸ਼ਾਨ ਆ ਬਾਪੂ ਗੰਨਾ ਕਿਸਾਨ। ਥੱਲਿਓਂ ਤਾਂਹ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਜਿੰਨਾ ਗੰਨਾ ਪ੍ਰੈਸ ਕਰੀ ਜਾਓਗੇ, ਤੁਹਾਡਾ ਪੁੱਤ ਉਨਾ ਹੀ ਤਕੜਾ ਹੋ ਕੇ ਉੱਪਰ ਆਊਗਾ। ਮੈਂ ਚਾਹਣਾ ਕਿ ਆਪਾਂ ਇਹਨਾਂ ਨੂੰ, ਸਰਮਾਏਦਾਰ ਟੱਬਰਾਂ ਨੂੰ ਬਾਹਰ ਕੱਢ ਗਏ। ਤੁਸੀਂ ਪਾਰਟੀਆਂ ਨੂੰ ਜਿਹੜਾ ਹੈਗਾ ਬਾਹਰ ਕੱਢਿਆ ਬਾਪੂ, ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤੁਸੀਂ ਤੱਕੜੀ ਤੇ ਪੰਜੇ ਤੋਂ ਨਿਰਾਸ਼ ਹੋ ਕੇ ਝਾੜੂ ਚੁਣਿਆ ਸੀ, ਪਰ ਅੱਜ ਤੁਹਾਨੂੰ ਪਤਾ ਲੱਗ ਗਿਆ ਝਾੜੂ ਸਾਡਾ ਹੱਲ ਨਹੀਂਗਾ, ਕਿਉਂਕਿ ਝਾੜੂ 'ਚ ਵੀ ਉਹੀ ਕੁਝ ਆ ਗਿਆ ਜਿਹੜਾ ਉਹਨਾਂ 'ਚ ਸੀਗਾ। ਅੱਜ ਸਾਰੀ ਪਾਰਟੀ ਖਤਮ ਕਰਕੇ ਅਕਾਲੀ ਦਲ ਇੱਧਰ ਵੜ ਗਿਆ। ਹੁਣ ਮੈਂ ਅਕਾਲੀ ਦਲ ਦੇ ਉਹਨਾਂ ਵਰਕਰਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਟਕਸਾਲੀ ਹੈ। ਦੇਖੋ, ਤੁਹਾਡਾ ਬਾਦਲ ਸਾਹਿਬ ਨਾਲ ਪਿਆਰ ਰਿਹਾ, ਉਹਨਾਂ ਨੇ ਬਹੁਤ ਕੁਝ ਕੀਤਾ। ਦੇਖੋ, ਆਪਾਂ ਕਾਂਗਰਸ ਨੂੰ ਤਾਂ ਪਾ ਨਹੀਂ ਸਕਦੇ, ਤੇ ਜਿਹੜੀ ਅੱਗੇ ਭਾਜਪਾ ਨੇ ਹਜੇ ਅੱਲੇ ਜ਼ਖਮ ਦਿੱਤੇ ਆ। ਮੈਂ ਕਹਿਣਾ ਨਾਲੇ ਤੁਹਾਡੀ ਵੋਟ ਵੀ ਲੇਖੇ ਲੱਗ ਜੂਗੀ ਤੇ ਨਾਲੇ ਤੁਹਾਡੇ ਜਿਹੜਾ ਹੈਗਾ ਬੱਚਿਆਂ ਦਾ ਭਵਿੱਖ ਬਚਿਆ ਰਹੂ। ਗੰਨੇ ਕਿਸਾਨ ਨੂੰ ਪਾ ਦਿਓ ਬਾਈ ਸਾਰੇ ਜਾਣੇ। ਆਉਣ ਵਾਲੀ 20 ਤਰੀਕ ਨੂੰ ਚੋਣ ਨਿਸ਼ਾਨ ਗੰਨਾ ਕਿਸਾਨ 11ਵੇਂ ਨੰਬਰ ਤੇ ਪ੍ਰੈਸ ਕਰਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਾਸਤੇ ਆਪਾਂ ਉਹਦੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰ ਸਕੀਏ। ਤੇ ਜਿਹੜੇ ਇਹ ਤੁਹਾਡੇ ਮਸਲੇ ਆ, ਮੈਂ ਤੁਹਾਨੂੰ ਵਾਅਦਾ ਕਰਦਾ ਕਿ ਇਸੇ ਸੱਥ ਦੇ ਵਿੱਚ ਐਸਡੀਐਮ ਬਹਾ ਕੇ, ਬੀਡੀਪੀਓ ਬਹਾ ਕੇ ਤੁਹਾਡੀਆਂ ਪੈਨਸ਼ਨਾਂ, ਤੁਹਾਡੇ ਕੋਠਿਆਂ ਦਾ, ਤੁਹਾਡੇ ਨਰੇਗਾ ਦਾ, ਤੁਹਾਡੀ ਕਣਕ ਦਾ ਹੱਲ ਇੱਥੇ ਬਹਿ ਕੇ ਕਰਾਇਆ ਕਰਾਂਗੇ। ਇੱਥੋਂ ਸਰਕਾਰ ਚੱਲੂਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸੁਣਨ ਵਾਸਤੇ ਸਮਾਂ ਕੱਢਿਆ। ਚੋਣ ਨਿਸ਼ਾਨ ਆ ਗੰਨਾ ਕਿਸਾਨ ਤੇ 11ਵਾਂ ਨੰਬਰ ਹੈ। ਹੁਣ 11ਵੇਂ ਨੂੰ ਪਹਿਲਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਜ਼ਰੂਰ ਮਦਦ ਕਰਿਓ। ਸਾਰੀਆਂ ਸਾਰੀਆਂ ਪਾ ਦਿਓਗੇ ਤਾਂ ਬੇਬੇ ਬਾਹਲੀ ਚੰਗੀ ਗੱਲ ਹੈ। ਨਹੀਂ ਬੇਬੇ, ਇੱਕ ਇੱਕ ਵੋਟ ਤਾਂ ਹਰੇਕ ਘਰੋਂ ਜਿਹੜੀ ਗੰਨੇ ਕਿਸਾਨ ਨੂੰ ਪਾਇਓ। ਹਜੇ ਆਪਾਂ ਹੁਣੇ ਹੀ ਪਾ ਕੇ ਨੱਪੀਆਂ, ਹਜੇ ਮੋਹ ਵੀ ਆਉਂਦਾ ਹੁੰਦਾ ਨਿਸ਼ਾਨ ਦਾ। ਪਿਛਲੀ ਵਾਰੀ ਵੀ ਗੰਨਾ ਕਿਸਾਨ ਤੁਸੀਂ ਜਿਤਾਇਆ, ਐਤਕੀ ਵੀ ਜਿਤਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ ਛੱਡ ਦਈਏ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ।